ਸਿਆਣੇ ਕਹਿੰਦੇ ਆ, ਜਦੋਂ ਤੁਹਾਡੇ ਕੋਲੇ ਲਗਨ ਦੇ ਖੰਭ ਹੋਣ ਤਾਂ ਤੁਸੀਂ ਉੱਚੀ ਤੋਂ ਉੱਚੀ ਉਡਾਰੀ ਭਰ ਸਕਦੇ ਹੋ। ਸੋ ਇਹੋ ਜਿਹੀ ਇੱਕ ਕਹਾਣੀ ਅੱਜ ਕੱਲ੍ਹ ਫੇਸਬੁੱਕ ਤੇ ਬਹੁਤ ਚੱਲ ਰਹੀ ਆ, ਵਾਇਰਲ ਹੋ ਰਹੀ ਆ। ਤਾਂ ਇਹ ਕਹਾਣੀ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ। ਇਹ ਕਹਾਣੀ ਇੱਕ ਅਜਿਹੇ ਵਿਅਕਤੀ ਦੀ ਆ ਜਿਸ ਦਾ ਜੀਵਨ ਸਿਰਫ ਹਨੇਰੇ ਨਾਲ ਭਰਿਆ ਹੋਇਆ ਸੀ, ਜਿਸ ਦੇ ਕੋਲੇ ਕੋਈ ਆਸ ਨਹੀਂ ਸੀ, ਕੋਈ ਪੈਸਾ ਨਹੀਂ ਸੀ, ਕੋਈ ਕਹਿ ਲਓ ਸਾਥ ਨਹੀਂ ਸੀ, ਖਾਸ ਕਰਕੇ ਆਪਣੇ ਪਿਤਾ ਦਾ ਜਾਂ ਕੋਈ ਰਿਸ਼ਤੇਦਾਰ ਦਾ। ਸਿਰਫ ਇੱਕ ਲਗਨ ਸੀ ਉਹਦੇ ਕੋਲ ਔਰ ਲਗਨ ਦੇ ਖੰਭ ਸੀ ਉਹਦੇ ਕੋਲ, ਜਿਹਦੇ ਨਾਲ ਉਹਨੇ ਉਹ ਉਡਾਰੀ ਬਹੁਤ ਕਾਮਯਾਬੀ ਨਾਲ ਭਰੀ। ਸੋ ਇਹ ਕਹਾਣੀ ਹੈ ਡਾਕਟਰ ਰਾਜਿੰਦਰ ਭਾਰੁਡ, ਜਿਹੜਾ ਕਿ ਪਿੰਡ ਦੇ ਵਿੱਚ ਸਿਰਫ ਰਾਜੂ ਵੱਜਦਾ ਸੀ। ਇੱਕ ਰਾਜੂ ਦੀ ਕਹਾਣੀ ਆ ਜਿਹੜਾ ਕਿ ਬਾਅਦ ਦੇ ਵਿੱਚ ਆਈ ਏ ਐਸ ਅਫਸਰ ਬਣਦਾ ਔਰ ਅੱਜ ਕੱਲ੍ਹ ਉਹ ਜੌਬ ਕਰ ਰਿਹਾ ਜਾਂ ਇਹ ਸੇਵਾਵਾਂ ਦੇ ਰਿਹਾ ਬਤੌਰ ਆਈ ਏ ਐਸ ਅਧਿਕਾਰੀ। ਸੋ ਡਾਕਟਰ ਰਾਜਿੰਦਰ ਜਿਹੜਾ ਹੈ ਇੱਕ ਭੀਲ ਕਬੀਲੇ ਦੇ ਵਿੱਚ ਪੈਦਾ ਹੋਣ ਵਾਲਾ ਬੱਚਾ, ਜਿਹੜਾ ਕਿ ਕਹਿ ਲਓ ਵੀ ਇੱਕ ਬਹੁਤ ਗਰੀਬ ਜਨਜਾਤੀ ਹੈ, ਕਬੀਲਾ ਹੈ ਸਾਡਾ ਇੰਡੀਆ ਦੇ ਵਿੱਚ। ਔਰ ਸੱਤ ਜਨਵਰੀ ਉੱਨੀ ਸੌ ਅਠਾਸੀ ਨੂੰ ਉਹਦਾ ਜਨਮ ਹੁੰਦਾ ਮਹਾਰਾਸ਼ਟਰ ਦੇ ਪਿੰਡ ਸਮੋਡੇ ਦੇ ਵਿੱਚ, ਜਿਹੜਾ ਕਿ ਸਾਕਰੀ ਤਹਿਸੀਲ ਦੇ ਵਿੱਚ ਪੈਂਦਾ। ਔਰ ਕਬੀ ਜਿਹੜਾ ਕਬੀਲਾ ਸੀ ਉਹ ਭੀਲ ਜੱਟ ਆਦੀਵਾਸੀ ਕਬੀਲਾ ਆਪਾਂ ਕਹਿ ਸਕਦੇ ਹਾਂ। ਸੋ ਇਸ ਕਬੀਲੇ ਦੇ ਵਿੱਚ ਜਾਂ ਇਸ ਪਿੰਡ ਦੇ ਵਿੱਚ ਪੜ੍ਹਨਾ, ਲਿਖਣਾ, ਕੁਝ ਬਣਨਾ ਅਜਿਹਾ ਕੁਝ ਵੀ ਨਹੀਂ ਸੀ, ਕਿਉਂਕਿ ਲੋਕ ਬਹੁਤ ਗਰੀਬ ਔਰ ਇਸ ਮਾਮਲੇ ਦੇ ਵਿੱਚ ਬਹੁਤ ਪਿੱਛੇ ਆ। ਅੱਜ ਵੀ ਉੱਥੇ ਬਹੁਤੇ ਲੋਕ ਪੜ੍ਹੇ ਲਿਖੇ ਨਹੀਂ। ਸੋ ਵੱਡੀ ਗੱਲ ਕਿ ਰਜਿੰਦਰ ਦਾ ਪਿਤਾ ਟਾਈਮ ਨਾਲ ਹੀ ਮਰ ਗਿਆ, ਮਤਲਬ ਉਹਦੇ ਪੈਦਾ ਹੋਣ ਤੋਂ ਪਹਿਲਾਂ ਹੀ ਉਹਦੀ ਮੌਤ ਹੋ ਚੁੱਕੀ ਸੀ। ਤਾਂ ਰਜਿੰਦਰ ਲਈ ਇਹ ਹੋਰ ਵੀ ਔਖਾ ਸਮਾਂ ਜਾਂ ਉਹਦੇ ਲਈ ਅੱਗੇ ਵਧਣ ਦੇ ਲਈ ਬਹੁਤ ਵੱਡਾ ਅਟਕਣ ਸੀ, ਠੀਕ ਆ। ਔਰ ਇੱਕ ਮੈਂ ਤੁਹਾਡੇ ਨਾਲ ਹੋਰ ਗੱਲ ਸਾਂਝੀ ਕਰਦਾ ਵੀ ਇੰਨੀ ਕੁ ਗਰੀਬੀ ਸੀ ਇਸ ਘਰ ਦੇ ਵਿੱਚ ਵੀ ਉਹਦੇ ਪਿਤਾ ਦੀ ਉਹ ਤਸਵੀਰ ਵੀ ਨਹੀਂ ਸੀ ਬਣਾ ਸਕੇ, ਮਤਲਬ ਉਹਦੇ ਪਿਤਾ ਨੇ ਕਦੇ ਕੋਈ ਤਸਵੀਰ ਖਿਚਾਈ ਨਹੀਂ ਸੀ, ਠੀਕ ਹੈ। ਤੇ ਉਹਦੇ ਘਰ ਦੇ ਵਿੱਚ ਉਹਦੇ ਪਿਤਾ ਦੀ ਕੋਈ ਤਸਵੀਰ ਨਹੀਂ ਸੀ। ਤਾਂ ਡਾਕਟਰ ਰਜਿੰਦਰ ਨੇ ਆਪਣੇ ਪਿਤਾ ਨੂੰ ਸਿਰਫ ਯਾਦਾਂ ਦੇ ਵਿੱਚ ਜਾਂ ਉਹਦੀ ਮਾਂ ਤੇ ਉਹਦੇ ਬਾਰੇ ਸੁਣਿਆ ਸੀ, ਉਹਦੀ ਕੋਈ ਫੋਟੋ ਨਹੀਂ ਸੀ ਦੇਖੀ, ਉਹਨੂੰ ਆਪਣੇ ਬਾਪ ਦੇ ਚਿਹਰੇ ਮੋਹਰੇ ਦਾ ਕੁਝ ਵੀ ਪਤਾ ਨਹੀਂ ਸੀ। ਸੋ ਇੱਥੋਂ ਆਪਾਂ ਅੰਦਾਜ਼ਾ ਲਾ ਸਕਦੇ ਕਿ ਕਿੰਨੇ ਗਰੀਬ ਸੀ, ਠੀਕ ਹੈ। ਇੱਕ ਝੌਂਪੜੀ 'ਚ ਰਹਿੰਦੇ ਸੀ, ਤਾਂ ਉਸ ਝੌਂਪੜੀ ਦੇ ਵਿੱਚੋਂ ਆਈ ਏ ਐਸ ਬਣਨਾ ਬਹੁਤ ਵੱਡਾ ਸੁਪਨਾ ਸੀ। ਤਾਂ ਉਹਦੀ ਮਾਂ ਬਹੁਤ ਮਿਹਨਤੀ ਤੇ ਹਿੰਮਤੀ ਸੀ। ਉਹਨੇ ਜਿਹੜਾ ਕੰਮ ਚੁਣਿਆ ਉਹ ਸਾਡੇ ਸਮਾਜ ਦੇ ਵਿੱਚ ਮਤਲਬ ਸਭ ਤੋਂ ਆਪਾਂ ਘਟੀਆ ਕੰਮ ਕਹਿ ਸਕਦੇ ਹਾਂ, ਠੀਕ ਹੈ। ਪਰ ਉਹਦੀ ਮਾਂ ਨੂੰ ਇਹ ਸੀ ਕਿ ਮੈਂ ਆਪਣੇ ਬੱਚਿਆਂ ਨੂੰ ਪੜ੍ਹਾਉਣਾ। ਦੋ ਭਰਾ ਸੀ ਉਹ, ਤਾਂ ਦੋਨਾਂ ਨੂੰ ਪੜ੍ਹਾਉਣ ਦੀ ਜ਼ਿੰਮੇਵਾਰੀ ਸੀ ਮਾਂ ਦੇ ਉੱਤੇ। ਵੱਡੇ ਹੋ ਰਹੇ ਸੀ ਉਹ। ਉਸ ਦੀ ਮਾਂ ਨੇ ਇੱਕ ਸ਼ਰਾਬ ਜਿਹੜੀ ਫੁੱਲਾਂ ਤੋਂ ਸ਼ਰਾਬ ਬਣਾ ਕੇ ਵੇਚਣ ਦਾ ਕਾਰੋਬਾਰ ਸ਼ੁਰੂ ਕੀਤਾ, ਕਿਉਂਕਿ ਇਹਨਾਂ ਸਟੇਟਾਂ ਦੇ ਵਿੱਚ ਜਾਂ ਇਹਨਾਂ ਕਬੀਲਿਆਂ ਦੇ ਵਿੱਚ ਇਹ ਚੱਲਦਾ ਕਿ ਘਰੇ ਹੀ ਸ਼ਰਾਬ ਬਣਾ ਕੇ ਵੇਚ ਸਕਦੇ ਆ ਔਰ ਹਰ ਘਰ ਦੇ ਵਿੱਚ ਹੀ ਲੋਕ ਜਾ ਕੇ ਪੀਂਦੇ ਵੀ ਆ ਮਤਲਬ। ਤਾਂ ਉਹਨਾਂ ਨੇ ਸ਼ਰਾਬ ਬਣਾ ਕੇ ਪੀਣੀ ਵੇਚਣੀ ਸ਼ੁਰੂ ਕੀਤੀ ਤੇ ਲੋਕ ਆਉਂਦੇ ਉਹਨਾਂ ਦੇ ਘਰੇ ਤੇ ਸ਼ਰਾਬ ਪੀਂਦੇ ਤੇ ਚਲੇ ਜਾਂਦੇ। ਸੋ ਰਜਿੰਦਰ ਇਹ ਚੀਜ਼ਾਂ ਵੇਖਦਾ ਰਹਿੰਦਾ, ਠੀਕ ਹੈ। ਉਹ ਆਪਣੀ ਮਾਂ ਦੀ ਲਗਨ ਨੂੰ ਵੇਖਦਾ, ਉਹਨਾਂ ਦੇ ਘਰੇ ਬੇਗਾਨੇ ਲੋਕਾਂ ਨੂੰ ਵੇਖਦਾ, ਮਰਦਾਂ ਨੂੰ ਵੇਖਦਾ ਜਿਹੜੇ ਕਿ ਮਤਲਬ ਸ਼ਰਾਬ ਪੀਣ ਆਉਂਦੇ, ਔਰ ਉਹਦੀ ਮਾਂ ਜਿਹੜੀ ਹੈ ਉਹ ਸ਼ਰਾਬ ਵੇਚ ਕੇ ਤੇ ਉਹਨਾਂ ਤੋਂ ਜੋ ਵੀ ਥੋੜ੍ਹਾ ਬਹੁਤ ਪੈਸਾ ਬਣਦਾ ਉਹਦੇ ਨਾਲ ਘਰ ਦਾ ਗੁਜ਼ਾਰਾ ਚਲਾਉਂਦੀ। ਜਦੋਂ ਰਜਿੰਦਰ ਥੋੜ੍ਹਾ ਜਿਹਾ ਵੱਡਾ ਹੋਇਆ ਤਾਂ ਉਹ ਵੀ ਆਪਣੀ ਮਾਂ ਦੀ ਹੈਲਪ ਕਰਦਾ, ਉਹ ਪੀਣ ਵਾਲਿਆਂ ਵਾਸਤੇ ਪਾਣੀ ਦਾ ਪ੍ਰਬੰਧ ਕਰਦਾ, ਉਹਨਾਂ ਵਾਸਤੇ ਗਿਰੀਆਂ, ਮੂੰਗਫਲੀ ਵਗੈਰਾ, ਭੁਜੀਆ ਵਗੈਰਾ ਦਾ ਪ੍ਰਬੰਧ ਕਰਦਾ। ਤਾਂ ਇੱਦਾਂ ਉਹ ਮਤਲਬ ਆਪਣੀ ਮਾਂ ਦੇ ਨਾਲ ਹੈਲਪ ਕਰਨ ਲੱਗਾ। ਉਹਨਾਂ ਨੂੰ ਫਿਰ ਇੱਕ ਸਕੂਲ ਦੇ ਵਿੱਚ ਦਾਖਲ ਕਰਾਇਆ ਗਿਆ ਜਿਹੜਾ ਕਿ ਉਹਨਾਂ ਦੇ ਨੇੜੇ ਸੀ, ਜ਼ਿਲ੍ਹਾ ਪ੍ਰੀਸ਼ਦ ਦਾ ਇੱਕ ਛੋਟਾ ਸਕੂਲ ਸੀ ਜਿੱਥੇ ਉਹ ਦੋਵੇਂ ਭਰਾ ਪੜ੍ਹਨ ਜਾਂਦੇ, ਪਰ ਉਹਨਾਂ ਕੋਲ ਕੋਈ ਕਿਤਾਬ, ਕਾਪੀ, ਪੈਨ ਖਰੀਦਣ ਜੋਗੀ ਪਹੁੰਚ ਨਹੀਂ ਸੀ, ਠੀਕ ਹੈ। ਭੀਲ ਕਬੀਲੇ ਦੇ ਵਿੱਚ ਪੜ੍ਹਨਾ ਹੀ ਬੜੀ ਵੱਡੀ ਗੱਲ ਸੀ, ਕਿਉਂਕਿ ਉਸ ਪਿੰਡ ਦੇ ਵਿੱਚੋਂ ਉਹ ਪਹਿਲੇ ਬੱਚੇ ਸੀਗੇ ਜਿਹੜੇ, ਠੀਕ ਹੈ, ਸਕੂਲ ਪੜ੍ਹਨ ਗਏ ਦੋਵੇਂ ਭਰਾ। ਪਰ ਉਹਨਾਂ ਦੀ ਮਾਂ ਬਹੁਤ ਹਿੰਮਤੀ ਸੀ, ਉਹਨੇ ਇਸ ਚੀਜ਼ ਦੀ ਕੋਈ ਪਰਵਾਹ ਨਹੀਂ ਕੀਤੀ, ਠੀਕ ਹੈ। ਤੇ ਡਾਕਟਰ ਰਜਿੰਦਰ ਇੱਕ ਗੱਲ ਸਾਂਝੀ ਕਰਦਾ ਕਿ ਇੱਕ ਵਾਰ ਕਹਿੰਦਾ ਮੈਂ ਪੇਪਰਾਂ ਦੀ ਤਿਆਰੀ ਕਰ ਰਿਹਾ ਸੀ ਤਾਂ ਉਹਨਾਂ ਦੇ ਘਰ ਸ਼ਰਾਬ ਪੀਣ ਵਾਲਾ ਆਏ ਗਾਹਕ ਨੇ ਕਿਹਾ ਕਿ ਜਾ ਕਾਕਾ ਮੂੰਗਫਲੀ ਲੈ ਕੇ ਆ। ਤਾਂ ਡਾਕਟਰ ਰਜਿੰਦਰ ਨੇ ਸਿੱਧਾ ਹੀ ਜਵਾਬ ਦਿੱਤਾ ਕਿ ਨਹੀਂ, ਮੈਂ ਪੜ੍ਹ ਰਿਹਾ। ਤਾਂ ਉਸ ਬੰਦੇ ਨੇ ਹੱਸ ਕੇ ਇਹ ਗੱਲ ਕੀਤੀ, ਲੈ ਪੜ੍ਹ ਕੇ ਬੜਾ ਤੂੰ ਡਾਕਟਰ ਜਾਂ ਇੰਜੀਨੀਅਰ ਬਣ ਜਾਣਾ। ਤਾਂ ਡਾਕਟਰ ਰਜਿੰਦਰ ਨੂੰ ਇਹ ਗੱਲ ਬਹੁਤ ਠੇਸ ਪਹੁੰਚਾਈ ਇਸ ਗੱਲ ਨੇ, ਤੇ ਇਹ ਗੱਲ ਨੂੰ ਉਹਨੇ ਆਪਣਾ ਹਥਿਆਰ ਬਣਾ ਲਿਆ ਕਿ ਹਾਂ ਹੁਣ ਮੈਂ ਡਾਕਟਰ ਜਾਂ ਇੰਜੀਨੀਅਰ ਬਣ ਕੇ ਹੀ ਦਿਖਾਵਾਂਗਾ। ਤਾਂ ਇੱਦਾਂ ਉਹ ਮੋਟੀਵੇਟ ਹੋ ਗਿਆ, ਠੀਕ ਹੈ। ਹਾਲਾਂਕਿ ਬਹੁਤੇ ਲੋਕ ਇੱਦਾਂ ਹੀ ਇਹੀ ਗੱਲ ਸੁਣ ਕੇ ਗਲ ਪੈ ਜਾਂਦੇ ਅਗਲੇ ਦੇ, ਪਰ ਉਹਨੇ ਇਸ ਨੂੰ ਉਸੇ ਵਕਤ ਇਸ ਚੀਜ਼ ਦਾ ਜਵਾਬ ਦੇਣ ਦੀ ਬਜਾਏ ਲੰਮਾ ਸਮਾਂ ਲੈ ਕੇ ਵੱਡਾ ਜਵਾਬ ਦੇਣ ਬਾਰੇ ਸੋਚਿਆ ਕਿ ਹਾਂ ਇੱਕ ਦਿਨ ਤੈਨੂੰ ਜਵਾਬ ਦਿੱਤਾ ਜਾਊਗਾ ਜਦੋਂ ਮੈਂ ਕੁਛ ਬਣੂੰਗਾ। ਸੋ ਬਾਅਦ 'ਚੋਂ C B S E school ਦੇ ਵਿੱਚ ਜਾਣਾ ਪਿਆ ਉਹਨਾਂ ਨੂੰ, ਕਿਉਂਕਿ ਇਹ ਸਕੂਲ ਛੋਟਾ ਸੀ ਔਰ ਅਕਲ ਕੂਆ ਤਹਿਸੀਲ ਦੇ ਵਿੱਚ ਸਕੂਲ ਸੀ ਜਿਹੜਾ ਇੱਕ ਸੌ ਪੰਜਾਹ ਕਿਲੋਮੀਟਰ ਦੂਰ ਸੀ, ਤਾਂ ਉਹਦੇ ਲਈ ਆਉਣਾ ਜਾਣਾ ਔਖਾ ਸੀ। ਸੋ ਉਹਦੇ ਉੱਥੇ ਹੀ ਰਹਿਣ ਦਾ ਪ੍ਰਬੰਧ ਕਰ ਦਿੱਤਾ ਗਿਆ ਤੇ ਪਹਿਲੀ ਵਾਰ ਉਹ ਇਕੱਲਾ ਰਹਿ ਰਿਹਾ ਸੀ। ਸੋ ਬਹੁਤ ਉਹ ਰੋਇਆ ਆਪਣੀ ਮਾਂ ਤੋਂ ਬਗੈਰ, ਆਪਣੇ ਭਰਾ ਤੋਂ ਬਗੈਰ, ਠੀਕ ਹੈ। ਤਾਂ ਉਹ ਰੋਣ ਲੱਗਾ। ਚਲੋ ਪੜ੍ਹਨਾ ਵੀ ਸੀ ਕਿਉਂਕਿ ਰਾਹ ਬਹੁਤ ਔਖਾ ਸੀ। ਸੋ ਉਸਨੇ ਉਸ ਸਕੂਲ ਦੇ ਵਿੱਚੋਂ ਬਾਰ੍ਹਵੀਂ ਵਿੱਚੋਂ ਸਤਾਨਵੇਂ ਪਰਸੈਂਟ ਨੰਬਰ ਲਏ ਔਰ ਇਹਨਾਂ ਨੰਬਰਾਂ ਦੇ ਸਿਰ ਤੇ ਉਹਨੂੰ ਮੁੰਬਈ ਦੇ ਜੀ ਐਸ ਮੈਡੀਕਲ ਕਾਲਜ ਦੇ ਵਿੱਚ ਮੈਰਿਟ ਦੇ ਆਧਾਰ ਤੇ ਦਾਖਲਾ ਮਿਲਿਆ ਔਰ ਸਕਾਲਰਸ਼ਿਪ ਮਿਲੀ, ਠੀਕ ਹੈ। ਤੇ ਇਹਦੇ ਨਾਲ ਉਹਦੇ ਘਰ ਦੇ ਖਰਚੇ ਤਾਂ ਚਲੋ ਕੀ ਪੂਰੇ ਹੋਣੇ ਸੀ, ਪਰ ਉਹਦੇ ਸਕੂਲ ਦੇ ਤੇ ਉਹਦੇ ਹੋਸਟਲ ਦੇ ਖਰਚੇ ਪੂਰੇ ਹੋਣ ਲੱਗੇ, ਉਹਦੇ ਕਾਲਜ ਦੇ ਖਰਚੇ ਪੂਰੇ ਹੋਣ ਲੱਗੇ। ਸਗੋਂ ਉਹਦੀ ਮਾਂ ਥੋੜ੍ਹਾ ਬਹੁਤ ਜੋ ਕਮਾਉਂਦੀ ਉਹ ਉਹਨੂੰ ਹੋਰ ਦੇ ਜਾਂਦੀ, ਤੇ ਇਹਦੇ ਨਾਲ ਉਹਦਾ ਗੁਜ਼ਾਰਾ ਹੋਣ ਲੱਗਿਆ, ਠੀਕ ਹੈ। ਪੜ੍ਹਦੇ ਪੜ੍ਹਦੇ ਉਹਨੇ ਸੋਚਿਆ ਕਿ ਕਿਉਂ ਨਾ, ਠੀਕ ਹੈ, ਕਿਉਂਕਿ ਉਹ ਐਮ ਬੀ ਬੀ ਐਸ ਕਰ ਰਿਹਾ ਸੀ, ਆਖਰੀ ਸਾਲ ਦੇ ਵਿੱਚ ਸੀ, ਤਾਂ ਉਹਨੇ ਯੂ ਪੀ ਐਸ ਸੀ ਦਾ ਇਮਤਿਹਾਨ ਦੇਣ ਬਾਰੇ ਸੋਚਿਆ। ਤਾਂ ਉਹਨੇ ਕਿਹਾ ਵੀ ਚਲੋ ਲਾਸਟ ਸਾਲ ਚੱਲ ਰਿਹਾ, ਕਿਉਂ ਨਾ ਦੋਵੇਂ ਪੇਪਰਾਂ ਦੀ ਇਕੱਠੀ ਤਿਆਰੀ ਕਰ ਲਈਏ, ਵੀ ਐਮ ਬੀ ਬੀ ਐਸ ਦੇ ਵੀ ਫਾਈਨਲ ਪੇਪਰਾਂ ਦੀ ਤਿਆਰੀ ਹੋ ਜਾਊਗੀ ਔਰ ਨਾਲ ਉਹਨੇ ਯੂ ਪੀ ਐਸ ਸੀ ਦੀ ਵੀ ਤਿਆਰੀ ਕਰਨੀ ਸ਼ੁਰੂ ਕਰ ਦਿੱਤੀ। ਤਾਂ ਉਹ ਇੱਕ ਦਿਨ ਆਇਆ ਜਦੋਂ ਉਹਦੇ ਹੱਥ 'ਚ ਐਮ ਬੀ ਬੀ ਐਸ ਦੀ ਡਿਗਰੀ ਵੀ ਸੀ ਔਰ ਦੂਜੇ ਹੱਥ 'ਚ ਯੂ ਪੀ ਐਸ ਸੀ ਪਾਸ ਕਰਨ ਦਾ ਰਿਜ਼ਲਟ ਸੀ। ਤਾਂ ਜਦੋਂ ਪਿੰਡ ਆਇਆ ਤਾਂ ਪਿੰਡ ਦੇ ਲੋਕਾਂ ਨੂੰ ਕੱਖ ਨਹੀਂ ਸੀ ਪਤਾ ਕਿ ਆਈ ਏ ਐਸ ਕੀ ਹੁੰਦਾ, ਯੂ ਪੀ ਐਸ ਸੀ ਕੀ ਹੁੰਦੀ ਹੈ, ਐਮ ਬੀ ਬੀ ਐਸ ਕੀ ਹੁੰਦਾ, ਠੀਕ ਹੈ, ਕਲੈਕਟਰ ਕੀ ਹੁੰਦਾ। ਜਦੋਂ ਉਹ ਪਿੰਡ ਆਉਂਦਾ ਤਾਂ ਉਹਦੇ ਸਥਾਨਕ ਜਿਹੜੇ ਅਧਿਕਾਰੀ ਸੀ, ਤਹਿਸੀਲਦਾਰ ਸੀ ਜਾਂ ਕੋਈ ਹੋਰ ਵੱਡੇ ਲੋਕ ਸੀ ਉੱਥੇ, ਕਿਉਂਕਿ ਉਹਨਾਂ ਨੂੰ ਤਾਂ ਪਤਾ ਸੀ ਕਿ ਇਸ ਪਿੰਡ ਦੇ ਮੁੰਡੇ ਨੇ U P S C test clear ਕਰ ਲਿਆ, ਤਾਂ ਉਹ ਉਹਦੇ ਘਰੇ ਵਧਾਈਆਂ ਦੇਣ ਆਉਣ ਲੱਗੇ। ਔਰ ਪਿੰਡ ਵਾਲੇ ਲੋਕ ਸੋਚਣ ਲੱਗੇ ਕਿ ਪਤਾ ਨਹੀਂ ਇਹ ਕੀ ਮਤਲਬ ਕਰਕੇ ਆਇਆ, ਪਰ ਉਹਨਾਂ ਨੂੰ ਇਹ ਲੱਗਦਾ ਸੀ ਕਿ ਰਾਜੂ ਕੋਈ ਵੱਡੀ ਸ਼ੈ ਬਣ ਗਿਆ, ਠੀਕ ਹੈ, ਰਾਜੂ ਕੁਝ ਵੱਡਾ ਹੋ ਗਿਆ, ਸਾਡਾ ਰਾਜੂ ਵੱਡਾ ਆਦਮੀ ਬਣ ਗਿਆ। ਤਾਂ ਪਿੰਡ ਦੇ ਲੋਕ ਇਹ ਸਾਰਾ ਕੁਝ ਵੇਖ ਕੇ ਹੈਰਾਨ ਹੁੰਦੇ ਤੇ ਰਾਜੂ ਤੋਂ ਰਜਿੰਦਰ ਜਿਹੜਾ ਬਣਿਆ ਡਾਕਟਰ ਰਜਿੰਦਰ ਭਾਰੁਡ, ਠੀਕ ਹੈ, ਉਹ ਕਲੈਕਟਰ ਬਣ ਗਿਆ ਔਰ ਤਹਿਸੀ ਐਜ਼ ਏ ਮਤਲਬ ਆਈ ਏ ਐਸ ਅਧਿਕਾਰੀ ਉਹ ਨੌਕਰੀ ਕਰਨ ਲੱਗਾ, ਠੀਕ ਹੈ। ਤੇ ਅੱਜ ਕੱਲ੍ਹ ਉਹ ਨੰਦੁਰਬਾਰ ਜ਼ਿਲ੍ਹੇ ਦੇ ਵਿੱਚ ਜ਼ਿਲ੍ਹਾ ਕਲੈਕਟਰ ਆ ਔਰ ਉਹ ਇਹ ਖੁਸ਼ੀ ਮਹਿਸੂਸ ਹੁੰਦੀ ਆ ਉਹਨੂੰ ਕਿ ਉਹਦੇ ਪਿੰਡ ਦੇ ਲੋਕ ਹੁਣ ਪੜ੍ਹਨ ਲੱਗੇ ਆ। ਤੇ ਉਹ ਖੁਦ ਵੀ ਇਹ ਗੱਲ ਕਹਿੰਦਾ ਕਿ ਮੇਰੇ ਲਈ ਸਭ ਤੋਂ ਵੱਡਾ ਇਨਾਮ ਇਹੀ ਹੈ ਕਿ ਮੇਰੇ ਜਿਹੜੇ ਆਦੀਵਾਸੀ ਜਨਜਾਤੀ ਦੇ ਲੋਕ ਆ ਉਹ ਮੇਰੇ ਵਾਂਗ ਪੜ੍ਹਨਾ ਸ਼ੁਰੂ ਕਰ ਰਹੇ ਆ, ਉਹ ਅੱਗੇ ਵਧਣਾ ਚਾਹੁੰਦੇ ਆ। ਤਾਂ ਠੀਕ ਹੈ, ਉਹ ਆਪਣੇ ਬਚਪਨ ਦੀਆਂ ਗੱਲਾਂ ਵੀ ਦੱਸਦਾ ਕਿ ਅਕਸਰ ਮੈਨੂੰ ਪੁੱਛਿਆ ਜਾਂਦਾ ਕਿ ਇੰਨੀਆਂ ਰੁਕਾਵਟਾਂ ਦੇ ਬਾਵਜੂਦ ਮੈਂ ਇੱਥੇ ਤੱਕ ਕਿਵੇਂ ਪਹੁੰਚਿਆ। ਤਾਂ ਉਹ ਦੱਸਦਾ ਕਿ ਬਚਪਨ ਤੋਂ ਹੀ ਸੰਘਰਸ਼ ਸੀ, ਦਿਨ ਵਿੱਚ ਦੋ ਵਾਰ ਖਾਣਾ ਮਿਲ ਜਾਣਾ ਵੀ ਵੱਡੀ ਗੱਲ ਸੀ। ਸਾਡੇ ਖਿਡੌਣੇ ਅੰਬ ਦੀਆਂ ਗਿਟਕਾਂ ਜਾਂ ਲੱਕੜ ਦੇ ਡੰਡੇ ਹੁੰਦੇ ਸਨ। ਦਰਿਆ ਵਿੱਚ ਤੈਰਨਾ ਅਤੇ ਪਹਾੜ ਚੜ੍ਹਨਾ ਹੀ ਸਾਡਾ ਬਚਪਨ ਸੀ।
ਇਸ ਨਾਲ ਮੈਂ ਸਰੀਰਕ ਅਤੇ ਮਾਨਸਿਕ ਤੌਰ ਤੇ ਮਜ਼ਬੂਤ ਬਣ ਗਿਆ। ਮੇਰੇ ਨਾਲ ਕੌਣ ਸੀ? ਮੇਰੀ ਤਾਕਤ, ਮੇਰੀ ਮਾਂ ਅਤੇ ਮੇਰੇ ਪਿੰਡ ਵਾਲੇ, ਜੋ ਸਾਡੇ ਵਰਗੇ ਹੀ ਗਰੀਬ ਸਨ। ਉਹ ਵੀ ਭੁੱਖੇ ਸੌਂਦੇ ਸਨ, ਉਹ ਵੀ ਉਹੀ ਖੇਡਦੇ ਸਨ। ਇਸ ਲਈ ਮੈਨੂੰ ਕਦੇ ਗਰੀਬੀ ਦਾ ਅਹਿਸਾਸ ਹੀ ਨਹੀਂ ਹੋਇਆ, ਕਿਉਂਕਿ ਆਲੇ ਦੁਆਲੇ ਕੋਈ ਅਮੀਰ ਹੈ ਹੀ ਨਹੀਂ ਸੀ। ਤਾਂ ਇਹਦੇ 'ਚ ਪਤਾ ਹੀ ਨਹੀਂ ਲੱਗਦਾ ਸੀ ਵੀ ਅਸੀਂ ਗਰੀਬ ਹਾਂ, ਕਿਉਂਕਿ ਜੋ ਰਿਸੋਰਸ, ਜੋ ਸਾਧਨ ਉਹਨਾਂ ਦੇ ਮੌਜੂਦ ਸੀਗੇ, ਉਹਨਾਂ ਦੇ ਨਾਲ ਹੀ ਉਹਨਾਂ ਦਾ ਗੁਜ਼ਾਰਾ ਹੋ ਰਿਹਾ ਸੀ। ਤਾਂ ਇੱਦਾਂ ਉਹ ਆਪਣੇ ਸੰਘਰਸ਼ ਨੂੰ ਬਿਆਨਦਾ ਹੈ। ਔਰ ਮੈਂ ਇੱਕ ਗੱਲ ਹੀ ਕਰਨੀ ਚਾਹਾਂਗਾ ਲਾਸਟ ਦੇ ਵਿੱਚ, ਉਹ ਇਕੱਤੀ ਸਾਲ ਦਾ ਇੱਕ ਭੀਲ ਬੱਚਾ ਆਈ ਏ ਐਸ ਬਣਿਆ, ਜਿਹਦੇ ਕੋਲੇ ਕੋਈ ਸਾਧਨ ਨਹੀਂ ਸੀ, ਹੈ ਨਾ। ਸਾਡੇ ਕੋਲੇ ਇਹੋ ਜਿਹੇ ਬਹੁਤ ਸਾਰੇ ਬੱਚੇ ਆ ਸਾਡੇ ਦੇਸ਼ ਦੇ ਵਿੱਚ ਜਿਨ੍ਹਾਂ ਕੋਲੇ ਬਹੁਤ ਪੈਸਾ, ਪਰ ਉਹ ਬਣਦੇ ਕੁਝ ਵੀ ਨਹੀਂ। ਉਹਨਾਂ ਕੋਲੇ ਕੀ ਨਹੀਂ? ਲਗਨ ਨਹੀਂ। ਲਗਨ ਹੋਣੀ ਬਹੁਤ ਜ਼ਰੂਰੀ ਹੈ, ਤਾਂ ਤੁਸੀਂ ਕੁਝ ਵੀ ਬਣ ਸਕਦੇ ਹੋ। ਸੋ ਇਹ ਵੱਡਾ ਸਫ਼ਰਨਾਮਾ ਜਾਂ ਇਹ ਇੱਕ ਮੋਟੀਵੇਸ਼ਨਲ ਕਹਾਣੀ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਉਮੀਦ ਹੈ ਕਿ ਇਸ ਤੋਂ ਕੋਈ ਨਾ ਕੋਈ ਜ਼ਰੂਰ ਮੋਟੀਵੇਟ ਹੋਵੇਗਾ। ਸੋ ਮੈਂ ਸਲੂਟ ਕਰਦਾ ਡਾਕਟਰ ਰਾਜਿੰਦਰ ਭਾਰੁਡ ਨੂੰ ਕਿ ਜਿਨ੍ਹਾਂ ਨੇ ਇੰਨੀ ਗਰੀਬੀ ਦੇ ਵਿੱਚੋਂ ਉੱਠ ਕੇ ਇੱਕ ਵੱਡਾ ਅਧਿਕਾਰੀ ਬਣਨ ਦਾ ਸੁਪਨਾ ਲਿਆ। ਧੰਨਵਾਦ ਦੋਸਤੋ।
Their songs entwined.